ਆਏ ਪਈ ਆ ਭੂਆ, ਕੀ ਹੋ ਗਿਆ?
ਹਾਂ ਪੁੱਤ।
ਕੀ ਹੋ ਗਿਆ?
ਵੇ ਪੁੱਤ, ਅੱਜ ਤਾਂ ਰੋਟੀ ਪੱਕਦੀ ਨਹੀਂ ਅੱਜ।
ਕਿਉਂ?
ਬੁਖਾਰ ਚੜਿਆ ਪਿਆ ਮੈਨੂੰ ਤਾਂ ਵਾਲਾ ਹੀ ਜ਼ਿਆਦੇ।
ਅੱਛਾ।
ਤਾਂ ਸੁੱਧ ਬੁੱਧ ਹੋ ਕੇ ਮੈਂ ਤਾਂ ਡਿੱਗ ਗਈ, ਸੁੰਭਰਨ ਲੱਗੀ ਸੀ, ਉੱਥੇ ਚੱਕਰ ਆ ਗਿਆ, ਚੱਕਰ ਆ ਕੇ ਡਿੱਗ ਗਈ ਮੈਂ ਤਾਂ। ਪੁੱਤ ਸਿਮਰਨ ਤਾਂ ਆਖੇ ਨਹੀਂ ਲੱਗਦਾ, ਤੂੰ ਦਵਾਈ ਲਿਆ ਦੇ ਜਾ ਕੇ।
ਕਿਹੇ ਜੀ ਲੈ ਕੇ ਦੇਵਾਂ, ਕਿਹੜੀ ਲੈ ਕੇ ਦੇਵਾਂ?
ਦਵਾਈ ਤੂੰ ਡਾਕਟਰ ਦੇ ਵਗ ਜੀ ਪੁੱਤ, ਡਾਕਟਰ ਤੋਂ ਦਵਾਈ ਲਿਆਈ ਵੀ ਬੁਖਾਰ ਚੜਿਆ ਪਿਆ ਭਾਈ, ਸਰਦੀ ਦੀ ਮਾਰ ਹੋਇਆ ਪਿਆ। ਭੂਆ ਨੂੰ ਮੇਰੀ ਨੂੰ ਚੱਕਰ ਲੱਗੇ ਪਿਆ, ਨਾਲੇ ਉਹ ਕੰਮ ਨਹੀਂ ਕਰਿਆ ਜਾਂਦਾ ਅੱਜ ਕੋਈ, ਢੂਈ ਦੁਖਦੀ ਐ।
ਠੀਕ ਹੈ। ਚੰਗਾ।
ਢੂਈ ਢਾਈ ਤੋਂ ਤਾਂ ਪੁੱਤ ਮੈਥੋਂ ਹੱਲਿਆ ਨਹੀਂ ਜਾਂਦਾ, ਨਾਲੇ ਮੈਨੂੰ ਤਾਂ ਆਹ ਕੀ ਕਹਿੰਦੇ ਹੁੰਦੇ ਮੱਚੜਾ ਆ ਜਿਹੜਾ ਹੁੰਦਾ ਹੈਗਾ ਪੁੱਤ, ਕਸਟਰੋਲ ਕਸਟਰੂਲ ਜਾ, ਇਹ ਵਾਲਾ ਹੀ ਹੋਇਆ ਪਿਆ।
ਚੱਲ ਮੈਂ ਦੇਖਦਾ, ਮੈਂ ਲਿਆਉਣਾ ਚੱਲ ਦਵਾਈ ਪੁੱਛ ਕੇ ਤੇਰੀ ਗੱਲ ਕਰਾ ਦੂੰਗਾ ਡਾਕਟਰ ਨਾਲ।
ਹਾਂ, ਛੇਤੀ ਆ ਜੀ ਵੇ ਪੁੱਤ, ਛੇਤੀ ਆ ਜੀ, ਕਿਤੇ ਮੈਂ ਤੇਰੇ ਆਉਂਦੀ ਨੂੰ ਹੋਵਾਂ ਹੀ ਨਾ। ਆ ਜੀ ਛੇਤੀ। ਹਾਏ।
ਲੈ ਭੂਆ ਦਵਾਈ। ਭੂਆ, ਆ ਲੈ ਦਵਾਈ।
ਹਾਂ ਪੁੱਤ। ਆ ਗਿਆ ਵੇ ਪੁੱਤ।
ਹਾਂ।
ਹਾਏ ਵੇ।
ਹੋਰ ਅੱਧਾ ਘੰਟਾ ਲੱਗ ਗਿਆ ਮੈਨੂੰ ਆਉਂਦੇ ਨੂੰ।
ਹਾਏ ਪੁੱਤ, ਜੇ ਤੂੰ ਨਾ ਹੁੰਦਾ ਅੱਜ ਤਾਂ ਮੈਂ ਮਰ ਮੁਰ ਜਾਂਦੀ ਵੇ ਪੁੱਤ। ਹਾਏ ਹਾਏ, ਤਾਂ ਹੀ ਤਾਂ ਤੈਨੂੰ ਮੈਂ ਤੋਰਦੀ ਨੀ, ਇਹਨਾਂ ਤੇ ਤਾਂ ਮੈਨੂੰ ਯਕੀਨ ਨਹੀਂ ਭਾਈ। ਕੋਈ ਦਵਾਈ ਬੂਟੀ ਟਾਈਮ ਤੇ ਨਹੀਂ ਲਿਆ ਕੇ ਦਿੰਦੇ ਮੈਨੂੰ।
ਖੜ ਜਾ, ਆ ਲੈ।
ਆਹ ਲਾਲ ਜਿਹਾ ਪੱਤਾ ਕਿਵੇਂ ਐ?
ਇਹਦੇ 'ਚ ਵੀ ਗੋਲੀ ਆ।
ਅੱਛਾ, ਚਲੋ ਉਹ ਤਾਂ ਕੋਈ ਨੀ ਪੁੱਤ, ਇਹਨਾਂ ਚੋਂ ਕੱਢ ਕੁੱਢ ਲਾ, ਕਿਵੇਂ ਕੁਛ ਐ ਇਹਨਾਂ ਚ ਦੇਖ ਲੈ ਵੇ ਪੁੱਤ। ਵੇ ਭੋਲਿਆ ਪੁੱਤਾ, ਤੂੰ ਵੀ ਭੁੱਲ ਗਿਆ ਕਾਦੀ ਕਾਦੀ ਐ?
ਉਹ ਖੜ ਜਾ, ਮੈਂ ਦੱਸਦਾ ਤੈਨੂੰ। ਇੱਕ ਤਾਂ ਮੈਨੂੰ ਲੱਗਦਾ ਡੇਗ ਲਈ ਆਪਾਂ।
ਹਾਏ।
ਇਹ ਤਾਂ ਇੱਕੋ ਜਿਹੀਆਂ ਹੀ ਆ।
ਹਾਂ, ਇੱਕੋ ਜਿਹੀਆਂ ਹੀ ਹੋਣਗੀਆਂ ਵੇ ਪੁੱਤ, ਇੱਕੋ ਜਿਹੀਆਂ ਹੀ ਹੋਣਗੀਆਂ। ਇਹ ਕਿਵੇਂ ਕਿਵੇਂ ਲੈਣੀਆਂ ਪੁੱਛਿਆ ਤਾਂ ਆਇਆ ਸੀ ਡਾਕਟਰ ਨੂੰ।
ਹਾਂ, ਇੱਕ ਇੱਕ ਖੁਰਾਕ ਲੈਣੀ ਸੀ ਇਹ।
ਵੇ ਗੱਡੀ ਚੜਾਈਆਂ ਭੂਆ, ਦੋ ਇੱਕੋ ਜਿਹੀਆਂ ਐ।
ਇੱਥੇ ਆ ਗਈ, ਇੱਥੇ ਆ ਗਈ। ਇੱਥੇ ਆ, ਮੈਂ ਤਾਂ ਅੱਡ ਕਰਤੇ, ਕਰਤਾ ਕੰਮ ਉਹੀ। ਆ ਲੈ ਬੂਆ, ਕੱਢ ਕੇ।
ਹਾਂ ਪੁੱਤ।
ਆ ਲੈ ਗੋਲੀਆਂ, ਮੈਂ ਦੂਜੀਆਂ ਸਾਂਭਦਾ ਤੇਰੀਆਂ। ਆ ਤਿੰਨ ਲੈਣੀਆਂ।
ਆਹ ਤੰਨੇ ਲੈਣੀਆਂ ਪੁੱਤ?
ਹਾਂ।
ਨਾ ਇਹ ਇੱਕੇ ਵਾਰੀ ਚ ਲਵਾਂ?
ਇੱਕੇ ਵਾਰੀ ਚ ਹੀ ਲੈਣੀਆਂ ਪੈਣਗੀਆਂ।
ਤੇ ਪਾਣੀ ਪੁੱਤ ਠੰਡਾ ਪੁੱਛ ਕੇ ਆਇਆ ਕਿ ਤੱਤਾ ਲੈਣਾ ਹੈ?
ਤੇ ਤੱਤੇ ਨਾਲ ਲੈਣੀਆਂ।
ਲਿਆ ਪੁੱਤ ਪਾਣੀ ਲਿਆ ਦੇ ਵੇ ਪੁੱਤ, ਭੋਰਾ ਉੱਠਣ ਜੋਗਰੀ ਹੋ ਜੂੰਗੀ, ਨਹੀਂ ਤਾਂ ਅੱਜ ਫਿਰ ਭੁੱਖੇ ਸੌਣਾ ਪਊ, ਰੋਟੀ ਰੂਟੀ ਨਹੀਂ ਪੱਕਦੀ ਮੈਥੋਂ।
ਖੜ ਜਾ, ਲਿਆਉਣਾ ਮੈਂ।
ਹਾਏ, ਇੱਥੇ ਇੱਕ ਟਰੈ- ਟੈਲੀਫੋਨ ਜਿਹਾ ਵੱਜੀ ਜਾਂਦਾ ਸੀ, ਆ ਮੇਰੇ ਸਰਾਣੇ ਮੱਚੜਾ ਰੱਖ ਦਿੰਦੇ ਆ। ਨਾ ਮੈਨੂੰ ਇਹ ਚਲਾਉਣਾ ਆਉਂਦਾ, ਨਾ ਮੈਨੂੰ ਇਹ ਖੋਲਣਾ ਆਉਂਦਾ। ਪਤਾ ਨੀ ਕਿਹਦੇ ਆ ਕੇ ਮੁੜ ਜਾਂਦੇ ਆ ਫੋਨ। ਆ ਪਿਆ ਭਾਈ, ਆ ਜਵਾਕ ਜਿਹਾ ਬਾਹਰ ਨੂੰ ਉੱਡ ਜਾਂਦਾ, ਫੋਨ ਮੇਰੇ ਸਰਾਣੇ ਧਰ ਜਾਂਦਾ। ਇਹਦਾ ਗੁੱਲੀ ਡੰਡਾ ਹੀ ਨਹੀਂ ਲੋਟ ਆਉਂਦਾ। ਹਾਏ, ਲਿਆ ਵੇ ਪੁੱਤ, ਛੇਤੀ ਦੇ ਦੇ।
ਆ ਲੈ ਪਾਣੀ।
ਇਹ ਇੱਕੇ ਵਾਰੀ ਚ ਲੈ ਲਾਂ ਪੁੱਤ?
ਤੇ ਹੋਰ ਇੱਕੇ ਵਾਰੀ ਚ ਹੀ ਲੈਣੀਆਂ।
ਨਾ ਪੁੱਤ, ਮੈਂ ਤਾਂ ਇੱਕੇ ਵਾਰੀ ਚ ਨਹੀਂ ਲੈਤੀਆਂ ਜਾਣੀਆਂ।
ਤੇ ਫਿਰ ਇੱਕੇ ਵਾਰੀ ਚ ਕਿਹਾ ਡਾਕਟਰ ਨੇ।
ਕੱਲੀ ਕੱਲੀ ਲੈ ਲੈਣੀ ਆ।
ਤੇਰੇ ਕੱਲੀ ਕੱਲੀ ਨਾਲ ਖਰਾਬ ਹੋ ਜੂ, ਇਕੱਠੀਆਂ ਲੈਣੀਆਂ ਹੁੰਦੀਆਂ ਇਹ।
ਵੇ ਪੁੱਤ, ਸੰਗ ਸੁੰਗ ਚ ਫਸ ਜਾਣਗੀਆਂ।
ਤੇ ਛੋਟ ਗਈਆਂ ਇਹ।
ਨਾ ਵੇ ਪੁੱਤ, ਤੂੰ ਤਾਂ ਮੈਨੂੰ ਮਾਰਨ ਨੂੰ ਫਿਰਦਾ ਵੇ, ਮੈਂ ਤਾਂ ਕੱਲੀ ਕੱਲੀ ਗੋਲੀ ਲਊ।
ਲੈ, ਇੱਕ ਤਾਂ ਮੈਂ ਤੈਨੂੰ ਗੋਲੀਆਂ ਲੈ ਕੇ ਦਿੱਤੀਆਂ, ਨਾਲੇ ਮਾਰਨ ਨੂੰ ਫਿਰਦਾ।
ਆ ਕੈਪਸੂਲ ਜਿਹਾ ਵੀ ਲੈਣਾਗਾ?
ਤੇ ਹੋਰ।
ਐਡਾ ਵੱਡਾ ਕੈਪਸੂਲ!
ਤੇ ਹੋਰ ਲੈਣੀ ਪਊ ਇਹ ਤਾਂ।
ਵੱਡੀਆਂ ਵੱਡੀਆਂ ਗੋਲੀਆਂ ਦਿੰਦੇ ਆ ਡਾਕਟਰ ਵੀ।
ਇਕੱਠੀਆਂ ਲੈਣੀਆਂ ਸੀ।
ਹਾਏ ਵੇ ਪੁੱਤ, ਗੜੇ ਵਰਗਾ ਪਾਣੀ ਮਾਰਿਆ, ਨਮੂਨੀਆ ਹੋ ਜੂ ਅੱਜ ਤਾਂ।
ਤੱਤਾ ਤਾਂ ਕਰਕੇ ਲਿਆ ਕੇ ਦਿੱਤਾ ਸੀ, ਹੋਰ ਕਿੰਨਾ ਕੁ ਤੱਤਾ ਕਰਕੇ ਲਿਆ ਦਾਂ?
ਹਾਏ ਵੇ, ਹੋਇਆ ਨੀ ਤੇਥੋਂ ਕੋਸਾ ਜਾ।
ਤੇ ਮੈਂ ਕਰਕੇ ਤਾਂ ਲਿਆਇਆ।
ਲੈ ਵੇ ਪੁੱਤ, ਜਿਉਂਦਾ ਰਹਿ, ਰੱਬ ਤੇਰੀ ਵੱਡੀ ਸਾਰੀ ਉਮਰ ਕਰੇ। ਹੁਣ ਮੈਂ ਦੋ ਕੁ ਮਿੰਟ ਪਾਈ ਜਾਨੀ ਆ।
ਪੈ ਜਾ।
ਫੇਰ ਭਾਈ ਸਾਗ ਸੂਗ ਬਣੀ ਜਾਂਦਾ?
ਬਣਾਤਾ ਬੁੜੀ ਨੇ।
ਇੱਕ ਤਾਂ ਤੁਹਾਡੇ ਸਾਗ ਨੇ ਮੈਂ ਤਾਂ ਥਕਾਤੀ ਸੀ, ਮੈਂ ਤਾਂ ਪਾਲਾ ਚੜ ਗਿਆ।
ਤੇ ਬੇਬੇ ਨੇ ਵੀ ਨੀ ਸਮਾਰ ਕੇ ਬਣਾਇਆ।
ਨਾ, ਮੈਂ ਤਾਂ ਜਦੋਂ ਸਾਗ ਲਿਆ ਕੇ ਸ- ਮੇਰੇ ਮੱਥੇ ਮਾਰਿਆ, ਕੁਛ ਤਾਂ ਮੈਨੂੰ ਅੱਧਾ ਬੁਖਾਰ ਹੀ ਚੜ ਗਿਆ।
ਹਾਂ। ਲੈ।
ਹਾਂ, ਮੈਥੋਂ ਨਹੀਂ ਸਾਗ ਸੂਗ ਬਣਦਾ, ਦੱਸੀ ਨਾ। ਮੈਂ ਪੈਣੀ ਅੱਧਾ ਕੁ ਘੰਟਾ ਹੋਰ।
ਬਸ ਫਿਰ ਤਾਂ ਕਰਤਾ ਸੀਗਾ ਕੰਮ ਸਾਗ ਦਾ ਤਾਂ।
ਬਿਮਾਰ ਹੈ ਭੂਆ, ਭੂਆ ਤਾਂ ਵੱਧ ਬਿਮਾਰ ਹੈ ਕਦੇ।
ਲਿਆਵਾਂ ਬੇਬੇ ਨੂੰ ਸੱਦ ਕੇ?
ਹਾਏ ਹਾਏ, ਆਹੋ, ਰੋਟੀ ਰੂਟੀ ਬਣਾ ਲਓ, ਪੈਣੀ ਆ।
ਠੀਕ ਹੈ।
ਠੀਕ ਨਹੀਂ ਪੁੱਤ ਮੈਂ ਤਾਂ।
ਠੀਕ ਹੈ।
ਆਹੋ, ਠੀਕ ਨਹੀਂ ਪੁੱਤ, ਸਵੇਰ ਨੂੰ ਹੋਊ ਠੀਕ।